ਸ਼੍ਰੀ ਦਿਨੇਸ਼ ਕੁਮਾਰ ਚੱਢਾ।
ਨੌ ਸੌ ਤਿਰਾਸੀ ਨੰਬਰ ਜੀ।
ਸਰਦਾਰ ਭਜਨ ਸਿੰਘ, ਬਿਜਲੀ ਮੰਤਰੀ। ਸਪਲੀਮੈਂਟਰੀ ਹੈ ਤਾਂ ਪੁੱਛ ਲਓ ਜੀ, ਸਵਾਲ ਤਾਂ ਤੁਹਾਨੂੰ ਆ ਗਿਆ।
ਜਵਾਬ ਆ ਚੁੱਕਾ ਜੀ, ਜੇ ਕੋਈ ਸਪਲੀਮੈਂਟਰੀ ਮੈਂਬਰ ਸਾਹਿਬ ਦਾ ਹੋਵੇ ਤੇ ਮੈਂ ਜਵਾਬ ਦੇਣ ਲਈ ਤਿਆਰ ਹਾਂ।
ਜੀ ਜੀ ਚੱਢਾ ਜੀ,
ਸਭ ਤੋਂ ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜੀ ਕਿ Guru Gobind Singh super thermal power plant Rupnagar, ਜਿਹਨੂੰ ਕਿ ਪਿਛਲੀ ਸਰਕਾਰ ਨੇ ਢਹਿ ਢੇਰੀ ਕਰਕੇ ਵੇਚਣ ਦਾ ਫੈਸਲਾ ਲੈ ਲਿਆ ਸੀਗਾ ਤੇ ਦੋ ਯੂਨਿਟ ਵੇਚ ਵੀ ਦਿੱਤੇ ਸੀਗੇ, ਤੁਸੀਂ ਉਹਦੀ ਮੇਨਟੇਨੈਂਸ ਤੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦੁੱਗਣੀ ਰਕਮ ਖਰਚੀ ਹੈ, ਸੰਤਾਲੀ ਕਰੋੜ ਤੋਂ ਜ਼ਿਆਦਾ, ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵੀ ਸੱਠ ਕਰੋੜ ਤੋਂ ਕਰੀਬ ਇਕਾਹਠ ਕਰੋੜ ਰੁਪਈਆ ਉਹਦੀ ਮੇਨਟੇਨੈਂਸ ਤੇ ਖਰਚ ਕੀਤਾ, ਜਿਹਦੇ ਨਾਲ ਕਿ ਉੱਥੇ ਜਿਹੜੀ ਪੈਦਾਵਾਰ ਹੈ ਬਿਜਲੀ ਦੀ।
ਤੁਸੀਂ ਸਵਾਲ ਪੁੱਛੋ ਜੀ, ਸਵਾਲ।
ਇਹ ਸਵਾਲ ਹੀ ਹੈ ਸਪੀਕਰ ਸਾਹਿਬ, ਜੇ ਸੁਣੋਗੇ ਤਾਂ ਲੱਗੂਗਾ ਪਤਾ ਜੀ, ਸਵਾਲ ਹੀ ਹੈ, ਸਵਾਲ ਹੀ ਪੁੱਛ ਰਿਹਾ ਜੀ, ਇਹ ਸਾਰਾ ਸਵਾਲ ਹੀ ਪੁੱਛ ਰਿਹਾ ਜੀ।
ਨਹੀਂ ਜੀ, ਇਹ ਸਵਾਲ ਨਹੀਂ ਹੈ, ਤੁਸੀਂ ਸਵਾਲ ਪੁੱਛੋ। ਨੋ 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 ਨਾ, ਤੁਸੀਂ ਸਵਾਲ ਪੁੱਛੋ, ਸਪੈਸੀਫਿਕ ਸਵਾਲ ਜੀ। No no, this is not, ਇਹ ਸਵਾਲ ਨਹੀਂ ਹੈ।
ਫਿਰ ਤੁਸੀਂ ਦੱਸ ਦਿਓ ਕਿ ਫਾਰਮੈਟ ਕਿਵੇਂ ਪੁੱਛਾਂ ਜੀ।
ਫਿਰ ਫਿਰ ਬਹਿ ਜਾਓ ਫਿਰ ਤੁਸੀਂ, ਮੈਂ ਦੱਸ ਦੂੰ।
ਮੈਂ ਸਵਾਲ ਪੁੱਛ ਰਿਹਾ ਜੀ ਹਲਕੇ ਦਾ ਜੀ।
ਜੇ ਜੇ ਤਾਂ ਤੁਹਾਡੇ ਕੋਲ
ਮੇਰਾ ਇਹ ਸਵਾਲ ਹੈ ਕਿ ਪੈਦਾਵਾਰ ਦੁੱਗਣੀ ਹੋਈ ਹੈ ਤੇ ਯੂਨਿਟ ਨੰਬਰ ਚਾਰ ਜਿਹੜਾ, ਮੰਤਰੀ ਸਾਹਿਬ, ਜਦੋਂ ਇਹ ਇਹਨਾਂ ਯੂਨਿਟਾਂ ਦੀ ਮੇਨਟੇਨੈਂਸ ਦੇ ਨਾਲ ਪੈਦਾਵਾਰ ਦੁੱਗਣੀ ਹੋਈ ਹੈ, ਯੂਨਿਟ ਨੰਬਰ ਚਾਰ ਨੂੰ ਵੀ ਮੇਨਟੇਨੈਂਸ ਦੀ ਲੋੜ ਹੈ, ਕੀ ਤੁਸੀਂ ਉਹਦੀ ਵੀ ਜਿਹੜੀ ਮੇਨਟੇਨੈਂਸ ਹੈ ਯੂਨਿਟ ਨੰਬਰ ਚਾਰ ਦੀ, ਜਿਹਦੇ ਛੇ ਕਰੋੜ ਦਾ ਖਰਚਾ ਆਣਾ, ਉਹ ਵੀ ਜਲਦੀ ਕਰਵਾ ਦੋਗੇ ਤਾਂ ਕਿ ਹੋਰ ਪੈਦਾਵਾਰ ਵੱਧ ਸਕੇ?
ਜੀ, ਕੀ ਤੁਸੀਂ ਯੂਨਿਟ ਨੰਬਰ ਚਾਰ ਦੀ ਮੇਨਟੇਨੈਂਸ ਦੁਬਾਰਾ ਕਰਾਓਗੇ ਜੀ?
ਸਭ ਤੋਂ ਪਹਿਲਾਂ ਤੇ ਮੈਂ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਕਿਹਾ ਇੱਕੀ ਬਾਈ ਦੇ ਵਿੱਚ ਤੇ ਬਾਈ ਤੇਈ ਦੇ ਵਿੱਚ ਡਬਲ ਰਕਮ ਖਰਚੀ ਆ। ਡਬਲ ਨਹੀਂ ਖਰਚੀ, ਉਤੋਂ ਘੱਟ ਆ। ਚੌਂਤੀ ਪੁਆਇੰਟ ਚੁਰੰਜਾ ਕਰੋੜ ਸੀਗੀ ਇੱਕੀ ਬਾਈ ਦੇ ਵਿੱਚ, ਅਸੀਂ ਸੰਤਾਲੀ ਪੁਆਇੰਟ ਉਨਤਾਲੀ ਕਰੋੜ ਜਿਹੜੀ ਆ ਬਾਈ ਤੇਈ ਦੇ ਵਿੱਚ ਖਰਚੀ ਆ, ਪਰ ਜਨਰੇਸ਼ਨ ਜਿਹੜੀ ਆ ਉਹ ਡਬਲ ਕੀਤੀ ਆ। ਸਤਾਰਾਂ ਸੌ ਚੌਂਤੀ ਪੁਆਇੰਟ ਅਠਾਹਠ ਮਿਲੀਅਨ ਯੂਨਿਟ ਐਮਯੂ ਇੱਕੀ ਬਾਈ ਦੇ ਵਿੱਚ ਸੀਗੇ, ਬਾਈ ਤੇਈ ਦੇ ਵਿੱਚ ਪੈਂਤੀ ਸੌ ਬੱਤੀ ਪੁਆਇੰਟ ਚੌਵੀ ਮਿਲੀਅਨ ਯੂਨਿਟ ਬਿਜਲੀ ਜਿਹੜੀ ਆ ਉਹ ਉਥੋਂ ਜਨਰੇਟ ਕੀਤੀ ਗਈ ਆ। ਜਿੱਥੋਂ ਤੱਕ ਇਹਨਾਂ ਦਾ ਸਵਾਲ ਆ ਫੋਰਥ ਯੂਨਿਟ ਜਿਹੜਾ ਆ ਉਹਨੂੰ ਰਿਪੇਅਰ ਕਰਨ ਦਾ, ਦੇਖੋ ਇਹ ਤਾਂ ਸਾਡੀ ਜਿਹੜੀ ਆ ਜ਼ਰੂਰਤ ਆ ਕਿ ਅਸੀਂ ਹਰ ਜਿੰਨੇ ਵੀ ਸਾਡੇ ਕੋਲ ਥਰਮਲ ਪਲਾਂਟ ਨੇ, ਅਸੀਂ ਉਹਨਾਂ ਦੀ ਸਮੇਂ-ਸਮੇਂ ਮੇਨਟੇਨੈਂਸ ਓਵਰਹਾਲਿੰਗ ਜਿਹੜੀ ਆ ਉਹ ਕਰਦੇ ਰਹਿੰਦੇ ਆ। ਜਨਵਰੀ ਦੋ ਹਜ਼ਾਰ ਚੌਵੀ ਤੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਅਸੀਂ ਸੱਠ ਕਰੋੜ ਬਿਆਸੀ ਲੱਖ ਰੁਪਇਆ ਖਰਚ ਕਰ ਦਿੱਤਾ ਸੀਗਾ। ਜਿਹੜਾ ਸਾਡਾ ਇੱਕ ਯੂਨਿਟ ਰਹਿੰਦਾ ਮੇਨਟੇਨ ਕਰਨ ਵਾਲਾ, ਓਵਰਹਾਲਿੰਗ ਕਰਨ ਵਾਲਾ, ਉਹਦੇ ਤੇ ਜਿੰਨਾ ਵੀ ਪੈਸਾ ਲੱਗੂਗਾ ਅਸੀਂ ਉਹਨੂੰ ਲਗਾ ਲਵਾ ਕੇ ਤੇ ਜਲਦੀ ਉਹਦੀ ਜਿਹੜੀ ਮੇਨਟੇਨੈਂਸ ਆ ਉਹ ਕਰ ਦਿਆਂਗੇ।
Thank you. ਹਾਂਜੀ, supplement.
ਧੰਨਵਾਦ ਮੰਤਰੀ ਸਾਹਿਬ, ਤੁਸੀਂ ਜੇ ਇਹਨੂੰ ਟਾਈਮ ਬਾਉਂਡ ਕਰਦੇ ਤਾਂ ਬੜਾ ਚੰਗਾ ਸੀਗਾ, ਪਰ ਤੁਸੀਂ ਉਮੀਦ ਹੈ ਵੀ ਇਹਦੀ ਮੇਨਟੇਨੈਂਸ ਯੂਨਿਟ ਨੰਬਰ ਚਾਰ ਦੀ ਜਲਦੀ ਕਰਵਾ ਦੋਗੇ, ਜਿਹਦੇ ਨਾਲ ਕਿ ਪੈਦਾਵਾਰ ਹੋਰ ਵਧੇਗੀ।
Thank you, thank you. Next question, ਬੈਠੋ।
Thank you ਜੀ।